ਨਹੀਂ ਭਾਈ, ਸੋਡੀ ਤਾਂ ਉਲਝਣ ਤਾਣੀ ਬਣ ਗਈ ਤੇ ਹੁਣ ਸੁਲਝਾਉਣੀ ਔਖੀ ਹੋਈ ਪਈ ਐ। ਕੀ ਕਰਗੇ ਨਾ? ਨਾਲੇ ਭਾਬੀ, ਤੈਨੂੰ ਕੀ ਲੋੜ ਸੀ ਉਹਦੇ ਗਲ ਪੈਣ ਦੀ? ਉਹ ਚੰਗਾ ਭਲਾ ਆ ਗਿਆ ਸੀ, ਵਧੀਆ ਗੱਲਾਂ ਬਾਤਾਂ ਕਰੀ ਜਾਂਦਾ ਸੀ, ਤੂੰ ਤਾਂ ਉਹਦੇ ਟੁੱਟ ਕੇ ਗਲ ਪੈ ਗਈ। ਆਏ ਨਹੀਂ ਆਏ, ਆਏ ਨਹੀਂ ਆਏ, ਉਹ ਟੱਪ ਗਿਆ, ਹੁਣ ਤੁਰੀ ਫਿਰ।
ਨਾ ਹੁਣ ਮੈਂ ਤੇਰਾ ਕਹਿਣਾ ਆਇਆ ਕਿ ਵੀ ਮੈਂ ਕੰਮ ਵਧਾਤਾ ਇਹ?
ਤੇ ਹੋਰ ਹੁਣ ਕਿਹਨੇ ਵਧਾਤਾ? ਤੈਨੂੰ ਲੋੜ ਹੀ ਨਹੀਂ ਸੀ ਗਲ ਪੈਣ ਦੀ। ਚੱਲ ਪ੍ਰਾਹੁਣੇ ਤਰਾਉਣੇ ਇਹੋ ਜਿਹਾ ਕੁਛ ਕਰਦੇ ਹੀ ਹੁੰਦੇ ਆ।
ਨਾ ਕਰਦੇ ਹੁੰਦੇ, ਫਿਰ ਇੰਨਾ ਨਹੀਂ ਕਰਦੇ ਹੁੰਦੇ, ਹਿਸਾਬ ਹਿਸਾਬ ਸਿਰ ਦਾ ਹੁੰਦਾ, ਇਹ ਤਾਂ ਜਮੀ ਸਿਰੇ ਚੜ ਗਿਆ।
ਆਪਾਂ ਵੀ ਹਿਸਾਬ ਨਾਲ ਰਹੋ, ਆਪਾਂ ਵੀ ਨਾ ਬਦਲੋ। ਮੈਂ ਤੈਨੂੰ ਇਹ ਆਹਨੀ ਆ, ਤੂੰ ਧੀ ਵਸਾਉਣੀ ਐ, ਧੀ ਵਾਲੇ ਨੀਵੇਂ ਹੀ ਹੁੰਦੇ ਆ, ਤੇ ਚੁੱਪ ਕਰਕੇ ਉਹਦੇ ਮਗਰ ਤੋਰ ਦਿੰਦੀ ਵੀ ਲੈ ਭਾਈ ਚੰਗਾ ਸ਼ਾਬਾਸ਼, ਤੂੰ ਲੈਣ ਆ ਗਿਆ ਤੇ ਆ ਮੈਂ ਆਪਦੀ ਧੀ ਤੋਰਦੀ ਆ ਤੇਰੇ ਨਾਲ।
ਇੰਨੇ ਵੀ ਨਹੀਂ ਸਾਥੋਂ ਫਿਰ ਪੈਰਾਂ ਥੱਲੇ ਹੱਥ ਦਿੱਤੇ ਜਾਂਦੇ ਉਹਦੇ, ਜਿੰਨੇ ਤੂੰ ਕਹਿੰਦੀ ਹੈਗੀ।
ਤੇ ਫਿਰ
ਅਸੀਂ ਤਾਂ ਫਿਰ ਹੁਣ ਹਿਸਾਬ ਨਾਲ ਹੀ ਤੋਰਾਂਗੇ ਆਪਦੇ ਨਾਲ।
ਫਿਰ ਲੋੜ ਹੀ ਨਹੀਂ, ਜੇ ਪੈਰਾਂ ਥੱਲੇ ਹੱਥ ਨਹੀਂ ਦਿੱਤੇ ਜਾਂਦੇ, ਫਿਰ ਚੁੱਪ ਕਰਕੇ ਬੈਠੀ ਐ ਤੁਹਾਡੇ ਕੋਲੇ, ਦੋ ਰੋਟੀਆਂ ਦੇ ਛੱਡੋ ਤੇ ਕੰਮ ਕਰਵਾ ਛੱਡੋ ਇਹ ਤੋਂ।
ਭੂਆ, ਮੇਰੀ ਗੱਲ ਸੁਣ, ਤੂੰ ਬੇਬੇ ਦੇ ਮਗਰ ਕਿਉਂ ਲੱਗਦੀ ਹੁੰਨੀ ਹੈਗੀ ਐ? ਚੱਲ ਹੋ ਗਿਆ, ਹਵਾ ਗਿਆ, ਜੋ ਕੁਝ ਵੀ ਬੋਲਤਾ ਬੇਬੇ ਨੇ ਠੀਕ ਐ, ਪਰ ਮੈਂ ਤੈਨੂੰ ਇੱਕ ਵਾਰੀ ਐਂ ਕਹਿੰਨੀ ਆ ਵੀ ਕੇਰਾਂ ਹੋਰ ਜਾਇਆ, ਮੇਰੇ ਕਰਕੇ ਜਾਇਆ, ਭੂਆ ਬਣ ਕੇ ਜੇ ਮੇਰਾ ਘਰ ਵਸਾਉਣਾ ਨਾ, ਇੱਕ ਵਾਰੀ ਤੂੰ ਜਾਇਆ।
ਮੈਨੂੰ ਤਾਂ ਕੋਈ ਨਹੀਂ ਵੀਰ, ਮੈਂ ਤਾਂ ਜਾ ਆਊਂ। ਦੇਖ, ਆਪਾਂ ਨੂੰ ਤਾਂ ਕਿਸੇ ਨੇ ਮੈਨੂੰ ਆਏਂ ਨਹੀਂ ਕਹਿਣਾ ਵੀ ਤੂੰ ਕਿਉਂ ਜਾਨੀ ਆਂ ਉੱਥੇ। ਮੈਂ ਤਾਂ ਵਗ ਜੂ, ਪਰ ਉਹਨੂੰ ਮੈਂ ਕੀ ਜਵਾਬ ਦਊਂ? ਉਹ ਆਖੂਗਾ ਮੈਂ ਆਇਆ ਤੇ ਤੁਸੀਂ ਮੇਰਾ ਮਾਨ ਤਾਨ ਆ ਕਰਕੇ ਤੋਰਿਆ।
ਨਾ ਮਾਨ ਤਾਨ ਉਹਨੇ ਕਰਿਆ ਕਿ ਅਸੀਂ ਕਰਿਆਗਾ ਮਾਨ ਤਾਨ? ਸਮਾਂ ਉਹ ਗਲ ਪਿਆਗਾ ਆ ਕੇ, ਆਖੇ ਹੋ ਜਾ ਤਿਆਰ, ਹੋ ਜਾ ਤਿਆਰ, ਐ ਕਿਵੇਂ ਇਹ ਤਿਆਰ ਹੋ ਜਾ ਭਲਾ?
ਤੇ ਫਿਰ ਤਿਆਰ ਹੋਣ ਨੂੰ ਹੀ ਆਖਿਆ ਸੀ ਉਹਨੇ, ਹੋਰ ਕੀ ਆਖਿਆ ਸੀ? ਤੇ ਫਿਰ ਤਿਆਰ ਹੋ ਕੇ ਜਾਊਗੀ, ਆਏਂ ਥੋੜੀ ਵੀ ਜਿਵੇਂ ਬੈਠੇ ਰੁਲੀ ਖੁਲੀ ਉਵੇਂ ਮੂਹਰੇ ਲਾ ਦੇਗੀ।
ਮੈਂ ਤੈਨੂੰ ਨਾ ਗੱਲ ਐਂ ਦੱਸਦੀ ਆ, ਉਹਨੇ ਪਹਿਲਾਂ ਐਂ ਆਪਣੇ ਨਾਲ ਕੋਈ ਗੱਲਬਾਤ ਖੋਲਣੀ ਸੀ, ਗੱਲ ਕਰਨੀ ਸੀ ਵੀ ਏਦੂੰ ਬਾਅਦ ਮੈਂ ਇਹਨੂੰ ਭਾਈ ਕੁਛ ਕਹਿੰਦਾ ਨਹੀਂ, ਨਾ ਮੈਂ ਇਹ ਤੋਂ ਕੋਈ ਪੈਸਾ ਧੇਲੀ ਮੰਗਾਂ, ਨਾ ਮੈਂ ਇਹ ਤੋਂ ਗੱਡੀ ਮੰਗਾਂ। ਉਹਨੇ ਤਾਂ ਕੋਈ ਗੱਲ ਹੀ ਨਹੀਂ ਕਰੀ, ਸਮਾਂ ਬਹਾਰ ਤਾਂ ਉਹ ਪਾਉਣ ਲੱਗ ਗਏ ਮੋਟਰਸਾਈਕਲ ਦੀਆਂ।
ਭੂਆ, ਗਲਤੀ ਤਾਂ ਉਹਦੀ ਵੀ ਸੀਗੀ, ਉਹ ਵੀ ਕਿੰਨਾ ਬੋਲੀ ਜਾਂਦਾ ਸੀਗਾ।
ਵੀਰ, ਸਾਰਿਆਂ ਦੀ ਗਲਤੀ ਹੈ, ਉਹਦੀ ਵੀ ਹੈ, ਸੋਡੀ ਵੀ ਹੈ, ਸਭ ਦੀ ਗਲਤੀ ਹੈ। ਔਰ ਛੋਰ ਹੈ ਤੇਰਾ, ਚੱਕ ਲਿਆ ਦੂੰਦੜ, ਕੇਰਾਂ ਮੈਂ ਬਾਹਰ ਨੂੰ ਟੱਪ ਲਾਂ। ਮੁੜ ਕੇ ਦੱਸੀ ਹੈ ਕੋਈ ਗੱਲ ਵੀ ਕਾਹਦੇ ਵਾਸਤੇ ਬਾਹਰ ਜਾਂਦਾ ਸੀ, ਕੀ ਕਰਨ ਜਾਂਦਾ ਸੀ? ਧੇਲੇ ਦੀ ਅਕਲ ਉਹਨੂੰ ਨਹੀਂ, ਪੜ੍ਹਿਆ ਲਿਖਿਆ।
ਉਹ ਵੀ ਰੋਜ਼-ਰੋਜ਼ ਕੀ ਕਰੇ ਹੁਣ, ਉਹ ਵੀ ਜਵਾਕ ਦੁਖੀ ਹੋਇਆ ਪਿਆਗਾ।
ਫਿਰ ਬਹਿ ਕੇ ਗੱਲਬਾਤ ਕਰੇ, ਰਾਏ ਕਰੇ। ਹੁਣ ਉਹ ਬੈਠਾ ਬਾਹਰ, ਉਹਨੂੰ ਐ ਨਹੀਂ ਪਤਾ ਲੱਗਦਾ ਵੀ ਅੰਦਰ ਉਹ ਬੋਲੀ ਜਾਂਦੀਆਂ, ਮੈਂ ਜਾਵਾਂ ਕੋਲੇ ਉਹਨਾਂ ਦੇ, ਕੀ ਗੱਲ ਕਰਦੀਆਂ। ਪਹਿਲਾਂ ਤੈਨੂੰ ਦੱਸਣੀਆਂ ਪੈਂਦੀਆਂ, ਫਿਰ ਤੇਰੇ ਪੁੱਤ ਨੂੰ ਦੱਸਣੀਆਂ ਪੈਂਦੀਆਂ, ਫੇਰ ਵੀ ਤੁਹਾਡੇ ਦਿਮਾਗ 'ਚ ਵੜਦੀਆਂ। ਤੁਹਾਡੇ ਤਾਂ ਇੱਥੇ ਤੂੜੀ ਭਰੀ ਹੋਈ ਹੈ ਮਾਂ ਪੁੱਤਾਂ ਦੀ।
ਸਾਡੇ ਤਾਂ ਆਪੀ ਤੂੜੀ ਭਰੀ ਐ, ਜੋ ਸਾਡੇ ਮਾੜੇ ਬੰਦੇ ਨਾਲ ਹੱਥ ਜੁੜ ਗਏ।
ਨਾ ਭੂਆ, ਕਿਉਂ ਤੁਸੀਂ ਲੜੀ ਜਾਂਦੀਆਂ ਹੁਣ, ਹੈਂ? ਲੜਨ ਨਾਲ ਜੇ ਕੋਈ ਮਸਲੇ ਹੱਲ ਹੁੰਦੇ ਹੋਣ, ਫਿਰ ਤਾਂ ਲੜ ਕੇ ਹੀ ਸਾਰੇ ਮਸਲੇ ਹੱਲ ਕਰ ਲਈਏ ਆਪਾਂ।
ਨੀ ਵੀਰ, ਭੂਆ ਨੇ ਲੜ ਕੇ ਦੱਸ ਇੱਥੇ ਜ਼ਮੀਨ ਵੰਡਣੀ ਹੈਗੀ? ਮੈਂ ਕਾਹਦੇ ਨਾਲ ਲੜਦੀ ਆਂ? ਮੈਂ ਤਾਂ ਸੂਤੇ ਗੱਲਾਂ ਸਮਝਾਉਣੀ ਆ ਬਈ ਇੱਕ ਧਿਰ ਨੂੰ ਤਾਂ ਝੁਕਣਾ ਹੀ ਪਊਗਾ। ਜੇ ਇੱਕ ਆਂਹਦਾ ਨਾ ਵੀ ਮੈਂ ਵੱਡੇ ਦਾਦੇ ਦਾ ਪੁੱਤ, ਇੱਕ ਛੋਟੇ ਦਾ ਬਣ ਜਾਊ। ਮੈਂ ਤਾਂ ਤੁਹਾਨੂੰ ਇਹ ਸਮਝਾਉਣੀ ਆ ਵੀ ਆਹ ਗੱਲਾਂ ਨਾਲ ਤਾਂ ਤੁਹਾਡੀ ਕਦੇ ਵੀ ਲੜਾਈ ਨਹੀਂ ਮੁੱਕਦੀ, ਤੁਹਾਡਾ ਕੰਮ ਵਧੂਗਾ, ਘਟਦਾ ਨਹੀਂ। ਮੇਰੀ ਗੱਲ ਯਾਦ ਰੱਖੀਂ ਅੱਜ।
ਭੂਆ, ਮੈਂ ਤਾਂ ਜਵਾਕਾਂ ਕਰਕੇ ਕਹਿੰਨੀ ਆ ਵੀ ਚੱਲ ਅਸੀਂ ਝੁਕ ਜਾਂਦੇ ਆ, ਤੂੰ ਕੇਰਾਂ ਜਾ ਆ, ਮੈਂ ਤਾਂ ਆਪੇ ਵਗ ਜੂੰਗੀ ਬਸ, ਜਦੋਂ ਲੈਣ ਆ ਗਿਆ ਮੈਂ ਤਾਂ ਪੁੱਛਣਾ ਨਹੀਂ ਦੱਸਣਾ ਨਹੀਂ, ਮੈਂ ਤਾਂ ਆਪਦੇ ਝੋਲੇ 'ਚ ਪਾਉਂ ਕੱਪੜੇ, ਤੁਰ ਪੂੰ ਉਹਦੇ ਨਾਲ।
ਚੱਲ ਕੋਈ ਨਹੀਂ, ਮੈਂ ਤਾਂ ਜਾ ਆਉਂਗੀ, ਮੈਂ ਤਾਂ ਜਾ ਵੜਦੀ ਆਂ। ਤੇ ਮੈਨੂੰ ਚਾਹ ਦੀ ਘੁੱਟ ਕਰ ਦੇ ਵਧੀਆ ਜੀ। ਤੇ ਚੱਲ ਨਾਲੇ ਉਹ ਛੋਰ ਜੇ ਨੂੰ ਪੁੱਛਦੀ ਆ ਮੈਂ, ਉਹਦੇ ਦਿਮਾਗ 'ਚ ਕੀ ਚੱਲਦਾ, ਉੱਥੇ ਬੈਠਾ ਖੂੰਜੇ ਲੱਗਿਆ।
ਕਟਾਈ ਜਾਂਦੇ ਸਾਡੇ ਨੂੰ, ਐਂ ਵਗ ਜੂਗੀ ਗੱਲਬਾਤ ਖੋਲੇ ਤੋਂ ਬਿਨਾਂ।
ਕੰਮ। ਆਹੋ, ਗੱਲਬਾਤ ਖੋਲ ਕੇ ਜਾਊਗੀ।
ਬੇਬੇ।
ਹਾਂ।
ਮੇਰੀ ਗੱਲ ਸੁਣ ਬੇਬੇ, ਕਿੰਨਾ ਕੁ ਚਿਰ ਇੱਥੇ ਬੈਠੀ ਰਹੂੰਗੀ? ਨਾ ਜਾਣੀਏ ਉਹ ਬੈਠਾ ਹੈ ਬਾਹਰ ਸਰਪੰਚ, ਜੇ ਕੋਈ ਗੱਲਬਾਤ ਹੋ ਗਈ, ਜੇ ਕੋਈ ਗੱਲ 19 21 ਹੋ ਗਈ ਤਾਂ ਫਿਰ ਆਪਾਂ ਕੀ ਕਰਾਂਗੇ?
ਨਹੀਂ ਵੀਰ, ਇਹਨੂੰ ਕੀ ਆ 19 21 ਦਾ, ਇਹਦੀ ਸਿਹਤ ਤੇ ਅਸਰ ਨਹੀਂ ਹੈਗਾ। ਕਹਿੰਦੇ ਹੁੰਦੇ ਨਾ ਮੈਂ ਇਸ ਮੂਹਰੇ ਬੀਣ ਵਜਾਉਣ ਦਾ ਫਾਇਦਾ ਨਹੀਂ।
ਹੋਰ ਜਿਹਦੀ ਧੀ ਘਰੇ ਬੈਠੀ ਹੋਵੇ ਉਹਨੂੰ ਨਹੀਂ ਹੁੰਦਾ ਕੁਛ। ਮੇਰੇ ਦਿਲ ਤੇ ਪਤਾ ਕੀ ਕੀ ਬੀਤੀ ਜਾਂਦੀਆਂ ਗਾ, ਤੂੰ ਤਾਂ ਮੂੰਹ ਭਰ ਕੇ ਹਾਂ ਹੀ ਕਹਿਤਾ।
ਕੁੜੇ ਬੇਬੇ, ਤੈਨੂੰ ਉਹਦੇ ਸੁਭਾਅ ਦਾ ਤਾਂ ਪਤਾ ਹੀ ਆ, ਮੈਂ ਜਵਾਕਾਂ ਦੇ ਰੋਣ ਤੋਂ ਕਹਿੰਨੀ ਆ, ਨਹੀਂ ਤਾਂ ਮੈਨੂੰ ਕੀ ਲੋੜ ਆ, ਮੈਂ ਬੈਠੀ ਆ। ਹੈ ਮੈਨੂੰ ਕੀ ਜ਼ਰੂਰੀ ਆ ਵੀ ਹੱਡ ਕਟਾਈ ਜਾਵਾਂ ਆਪਦੇ?
ਨਾ ਕੋਈ ਨਹੀਂ, ਫਿਰ ਆਪਾਂ ਨੂੰ ਵੀ ਉਹਦੇ ਵਰਗੇ ਬਣਨਾ ਪੈ ਜਾਊਗਾ, ਜਿਹੇ ਜਿਹਾ ਉਹ ਉਹੋ ਜਿਹਾ ਸਾਨੂੰ ਬਣਨਾ ਪਊਗਾ। ਹੁਣ ਫੇਰ ਬਸੇਗੀ, ਆਈ ਨਹੀਂ ਤੂੰ ਬਸਦੀ ਗੀ ਜਿਹੜੇ ਹਿਸਾਬ ਨਾਲ ਅਸੀਂ ਬਸਾਉਂਦੇ ਆ ਤੈਨੂੰ।
ਚੱਲ ਭਾਈ, ਜਿਹੜੇ ਹਿਸਾਬ ਨਾਲ ਤੇਰੀ ਮਾਂ ਵਸਾਉਂਦੀ ਹੈ ਉਸ ਹਿਸਾਬ ਨਾਲ ਵਸ ਜਾ, ਠੀਕ ਹੈ? ਮੈਂ ਜਾ ਕੇ ਉਹਦੀ ਗੱਲਬਾਤ ਸੁਣ ਆਉਣੀ ਹੈ ਕਿ ਉਹ ਜੀ ਮੈਂ ਤੈਨੂੰ ਨਾ ਮੈਂ ਫਿਰ ਆਈ ਤਾਂ ਮੈਂ ਤੈਨੂੰ ਫੋਨ ਤੇ ਦੱਸ ਦੂੰ, ਫੋਨ ਤੇ ਗੱਲ ਕਰ ਲਈ ਮੇਰੇ ਨਾਲ ਵੀ ਉਹਨੇ ਕੀ ਜਵਾਬ ਦਿੱਤਾ ਹੈਗਾ।
ਕੋਈ ਨਾ ਭੂਆ, ਫੇਰ ਕਿਹੜਾ ਹੁਣ ਤੂੰ ਥੱਕ ਜਾਏਂਗੀ ਜੇ ਇੱਕ ਗੇੜਾ ਹੋਰ ਲਾ ਜਾਏਂਗੀ? ਆ ਜਾ ਕੋਈ ਨਾ, ਦੋਹਰੀ ਵਾਰ ਜਾ ਆ ਉਹਦੇ ਕੋਲ, ਕੇਰਾਂ ਇੱਕ ਵਾਰੀ ਫੇਰ ਆ ਜੀ।
ਪੁੱਤ ਮੈਂ ਤਾਂ ਆ ਜੂ, ਹਜੇ ਮੇਰਾ ਮਾਨ ਤਾਨ ਰਹਿੰਦਾ ਹੋ ਆਉਣ ਹੋ ਉਹਦੇ ਵਾਲਾ ਹੋਣ ਵਾਲਾ ਤੇ ਉਹ ਕਰਵਾਉਣ ਆਉਣਾ ਪਊਗਾ ਮੈਨੂੰ ਤਾਂ ਦੁਬਾਰਾ। ਹਜੇ ਮੇਰਾ ਮਾਨ ਤਾਨ ਰਹਿੰਦਾ ਹੈਗਾ ਇੱਥੋਂ ਕਰਾਉਣ ਵਾਲਾ, ਮੈਂ ਤਾਂ ਆ ਜੂ, ਆਉਣ ਨੂੰ ਕੀ ਹੈ ਭਾਈ। ਚੱਲ ਜਿਵੇਂ ਤੁਸੀਂ ਖੁਸ਼ ਹੋਣੇ ਚਾਹੀਦੇ ਹੋ ਮੈਨੂੰ ਤਾਂ।
ਨਾ ਹੁਣ ਤੂੰ ਕਹਿੰਦੀ ਹੈ ਕਿ ਮੇਰਾ ਮਾਨ ਤਾਨ ਕਰਤਾ, ਜੇ ਕੋਈ ਮਾੜਾ ਮੋਟਾ ਮੈਂ ਉੱਚਾ ਨਹੀਂ ਮੈਂ ਬੋਲਿਆ ਗਿਆ ਤੇ ਫਿਰ ਕਿੱਡੀ ਕੁ ਗੱਲ ਆ ਗਈ। ਹੁਣ ਭਾਈ ਸਾਂਝੇ ਬੰਦੇ ਨੂੰ ਤਾਂ ਆਖਿਆ ਹੀ ਜਾਂਦਾ ਹੁੰਦਾ ਜਿਹੜਾ ਮੂਹਰੇ ਹੋਵੇ।
ਕੱਲਾ ਸਾਂਝੇ ਬੰਦੇ ਦੇ ਸਿਰ ਤੇ ਹੋ ਕੇ ਨਹੀਂ ਕੁੱਦੀਦਾ ਹੁੰਦਾ, ਆਪ ਵੀ ਦੇਖੀਦਾ ਹੁੰਦਾ ਅੱਗੇ ਵਾਸਤੇ ਵੀ ਕਿਵੇਂ ਕੁਛ ਹੁੰਦਾ ਹੁੰਦਾ। ਫਿਰ ਮੈਂ ਤੈਨੂੰ ਆਖੀ ਜਾਂਦੀ ਆ ਭਾਈ ਕੋਈ ਨਹੀਂ, ਕੋਈ ਮਾੜੀ ਮੋਟੀ ਠੰਡ ਵਰਤਾਓ ਫੇਰ ਹੀ ਕੋਈ ਲੋਟ ਆਊ ਕੰਮ। ਜੇ ਤੁਸੀਂ ਤੂੰ ਤਾਂ ਕਹਿੰਦੀ ਆ ਮੈਂ ਉਦੋਂ ਉੱਤੋਂ ਦੀ ਆ, ਉਹ ਕਹਿੰਦਾ ਮੈਂ ਉਦੋਂ ਉੱਤੋਂ ਦੀ ਆ, ਆਏਂ ਨਹੀਂ ਚੱਲਦਾ ਕੰਮ ਜਿਵੇਂ ਤੁਸੀਂ ਚਲਾਉਣਾ। ਜਾਂ ਵੀਰ ਚਾਹ ਦੀ ਘੁੱਟ ਕਰ ਦੇ ਮੈਨੂੰ ਤੇ ਮੈਂ ਪਰੇ ਉਹ ਕਰਾਂ ਚਾਵਾਂ।
ਮੈਂ ਬਣਾ ਕੇ ਲਿਆਉਣੀ ਪੁੱਤ।
ਮੈਨੂੰ ਲੱਗਦਾ ਮੈਨੂੰ ਤਾਂ ਫੋਨ ਆਈ ਜਾਂਦਾ।
ਬੇਬੇ
ਆ ਲੈ, ਮੈਨੂੰ ਤਾਂ ਘਰੋਂ ਫੋਨ ਆਈ ਜਾਂਦਾ।
ਤੂੰ ਉਹਨੂੰ ਸਰਪੰਚ ਨੂੰ ਪੁੱਛ ਲੈ ਵੀ ਉਹ ਕਿਉਂ ਐ ਮੁੱਗ ਬਣਿਆ ਬੈਠਾ ਹੈਗਾ, ਉਹਦੇ ਨਾਲ ਕੋਈ ਗੱਲਬਾਤ ਕਰ ਲੈ, ਮੈਂ ਚਾਹ ਧਰ ਲੈਣੀ ਆਪੇ।
ਜਾਂ ਧਰ ਲੈ ਜਾ ਕੇ। ਆ ਲੈ, ਮੈਨੂੰ ਤਾਂ ਘਰੋਂ ਫੋਨ ਆਈ ਜਾਂਦਾ ਹੈਗਾ। ਸਾਡੀ ਤਾਂ ਬਹੂ ਹੈ ਨਹੀਂ ਸੀ ਇੱਥੇ ਛੋਟੀ, ਉਹਨੂੰ ਲੈਣ ਜਾਣਾ ਹੋਊਗਾ ਹੁਣ ਤਾਂ ਪੁੱਛਦੇ ਹੋਣਗੇ।
ਬੇਬੇ, ਉਹ ਸਰਪੰਚ ਨੂੰ ਮੁੱਗ ਬਣਿਆ ਬੈਠਾ, ਉਹਨੂੰ ਪੁੱਛ ਲੈ ਕੋਈ ਗੱਲਬਾਤ, ਕਿਉਂ ਬੈਠਾ ਹੈਗਾ ਐ? ਮੈਂ ਚਾਹ ਧਰ ਲੈਣੀ ਆ।
ਚੱਲ ਕੋਈ ਨਹੀਂ, ਮੈਂ ਕਰਦੀ ਆ ਗੱਲ ਉਹਦੇ ਨਾਲ ਜਾ ਕੇ।
ਜਾਂ ਕਰ ਲਾ ਚਾਹ ਦੀ ਘੁੱਟ। ਸਰਪੰਚ ਮੁੱਗ ਬਣਿਆ ਬੈਠਾ, ਕਦੇ ਕੁਛ ਬਣਿਆ ਬੈਠਾ ਹੈਗਾ। ਸਰਪੰਚ ਤਾਂ ਆਪ ਕੱਲੀਆਂ ਰੋਟੀਆਂ ਖਾਣ ਵਾਲਾ ਹੀ ਹੈ, ਡੱਕਾ ਕੰਮ ਨਹੀਂ ਤੋੜ ਕੇ ਰਾਜੀ। ਕੰਮ ਸਰਪੰਚ ਕੰਮ ਦਾ ਨਾ ਕਾਜ ਦਾ, ਦੁਸ਼ਮਣਾਂ ਨਾ ਆਜ ਦਾ, ਉਹ ਗੱਲ ਹੈ ਸਰਪੰਚ ਦੀ ਤਾਂ। ਨਾ ਤਾਂ ਕੋਈ ਮੁੱਗ ਜੇ ਤੋਂ ਕਿਸੇ ਗੱਲ ਦਾ ਹੱਲ ਹੋਵੇ, ਘਰੇ ਤਾਂ ਬੈਠਾ ਰਹੂ ਮਿਉਂ ਬਿੱਲੀ ਬਣ ਕੇ। ਗੱਲਾਂ ਬਾਹਲੀਆਂ ਵੱਡੀਆਂ ਮਾਰਨੀਆਂ ਆਉਂਦੀਆਂ ਗੀਆਂ, ਕੱਲੀਆਂ ਫੜਾਈਆਂ ਫੋਕਾਂ ਇਹਦੇ ਕੋਲ, ਮਾਂ ਵਰਗਾ ਹੈ।
ਨਾ ਤੂੰ ਇੱਥੇ ਬਹਿ ਗਿਆ ਆ ਕੇ, ਤੇ ਉਹ ਤੇਰੀ ਭੂਆ ਦੀਆਂ ਵੀ ਸੁਣ ਲੈਂਦਾ। ਉਹ ਮੈਨੂੰ ਆਖੀ ਜਾਂਦੀ ਹੈ ਕਿ ਸਾਰਾ ਵਿਗਾੜ ਤੂੰ ਪਾਤਾ ਬੋਲ ਬੋਲ ਕੇ।
ਕੀ ਹੋ ਗਿਆ? ਮੈਂ ਸੁਣੀ ਜਾਂਦਾ, ਮੈਂ ਕੀ ਰੌਲਾ ਪਾਈ ਜਾਂਦੇ ਤੁਸੀਂ ਉੱਥੇ?
ਨਾ ਫਿਰ ਤੂੰ ਆਇਆ ਨਾ ਜੇ ਤੈਨੂੰ ਸੁਣੀ ਜਾਂਦਾ ਸੀਗਾ।
ਤੇ ਮੈਂ ਬੈਠਾ ਸੀ ਇੱਥੇ, ਮੈਂ ਬਾਹਰੋਂ ਆਇਆ ਸੀ, ਬਹਿ ਗਿਆ, ਮੈਂ ਕਿਹਾ ਚੱਲ ਆ ਜਾਣਗੇ ਇੱਥੇ ਬੋਲ ਬਾਲ ਕੇ।
ਆ ਜਾਣਗੇ ਇੱਥੇ, ਤੇਰੇ ਕੋਲੇ ਆਇਆ ਕਰਕੇ ਜੇ ਕੋਈ ਗੱਲ ਕਰਨੀ ਹੋਵੇ, ਤੂੰ ਨਹੀਂ ਜਾ ਸਕਦਾ ਸਾਡੇ ਕੋਲੇ?
ਕੋਈ ਨਾ, ਕੀ ਗੱਲ ਹੋ ਗਈ?
ਗੱਲ ਕੀ ਹੋਣੀ, ਦੱਸ ਦਿੰਦੀ ਹੈ ਤੇਰੀ ਭੂਆ ਆ ਕੇ।
ਬੁਲਾ ਭੂਆ ਨੂੰ ਬੁਲਾ।
ਉਹ ਤਾਂ ਕਹਿੰਦੀ ਸਾਰਾ ਕੰਮ ਤੇਰੇ ਪੈਰੋਂ ਵਿਗੜਿਆਗਾ ਕੇ।
ਕਿਉਂ, ਮੈਂ ਹੁਣ ਕੀ ਕਰਤਾ?
ਅਕੇ ਤੂੰ ਉਹਦੇ ਆਇਆ ਸੀਗਾ ਕਿੱਕਰ ਸਿੰਘ ਤੇ, ਅਕੇ ਤੂੰ ਉਹ ਕੇ ਮੂਹਰੇ ਬੋਲੀ ਗਈ ਆ ਉਹਦੇ, ਫਿਰ ਬੋਲਣਾ ਤਾਂ ਭਾਈ ਹੋਰ ਕੀ ਕਰਗੇ?
ਤੇ ਹੁਣ ਬੋਲੇ ਹੀ ਜਾਊਗਾ ਹੁਣ ਜੇ ਬੰਦਾ ਹੁਣ ਕਿੰਨਾ ਕੁ ਹੁਣ ਨੀਵੇਂ ਹੋਈ ਅੱਗੇ।
ਅਸੀਂ ਵੀ ਦੁਖੀ ਹੋਏ ਬੈਠੇ ਆਂਗੇ।
ਬੋਲੋ ਬੋਲੋ, ਡਾਂਗਾ ਚੱਕ ਕੇ ਲੜੋ, ਮੈਂ ਤਾਂ ਇਹ ਕਹਿਨੀ ਆ, ਆਏ ਨਹੀਂ ਫਿਰ ਤਾਂ ਨਹੀਂ ਸੁਲਝਦੀ ਤੁਹਾਡੀ, ਜਿਵੇਂ ਤੁਸੀਂ ਸੁਲਝਾਉਣੇ ਹੋਗੇ।
ਭੂਆ ਫਿਰ ਐਂ ਥੋੜੀ ਹੁੰਦਾ ਤੇਰੇ ਸਾਹਮਣੇ ਹੁਣ ਆਪਾਂ ਤਾਂ ਬੈਠੇ, ਆਪਾਂ ਤਾਂ ਨਰਮ ਹੋਏ ਬੈਠੇ ਸੀਗੇ, ਤੇਰੇ ਸਾਹਮਣੇ ਕਿੰਨਾ ਕੁਛ ਕਰਕੇ ਗਿਆ ਹੁਣ।
ਤੇਰੀ ਮਾਂ ਨੇ ਜਵਾਬ ਦਿੱਤੇ ਉਹਦੀਆਂ ਗੱਲਾਂ ਦੇ। ਜੇ ਤੇਰੀ ਮਾਂ ਹੀ ਆਪਦੀ ਜ਼ਬਾਨ 10 ਮਿੰਟ ਅੰਦਰ ਰੱਖ ਲੈਂਦੀ ਫੇਰ ਕਿੱਡੀ ਖਾਸ ਗੱਲ ਸੀ। ਇਹ ਤਾਂ ਲੁੱਤਰ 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 ਚੱਲਣ ਲੱਗ ਗਈ।
ਭੂਆ, ਮਾਂ ਕਿੰਨਾ ਕੁ ਕੁਛ ਬੋਲੀ ਹੈ ਯਾਰ, ਮਾਂ ਨੇ ਤਾਂ ਐਂ ਕਿਹਾ ਵੀ ਅਸੀਂ ਐਂ ਨਹੀਂ ਕਰਦੇ, ਐਂ ਨਹੀਂ ਕਰਦੇ, ਭਾਈ ਤੂੰ ਵੀ ਨਰਮ ਹੋ ਕੇ ਚੱਲਿਆ ਕਰ ਮਾੜਾ ਮੋਟਾ, ਤੂੰ ਵੀ ਸਹਿ ਲਿਆ ਕਰ ਗੱਲਾਂ ਬਾਤਾਂ ਹਨਾ। ਹੋਰ ਮਾਂ ਨੇ ਕੀ ਕਹਿਤਾ?
ਜੀ।
ਉਹ ਕਾਹਨੂੰ ਸਹਿਲੇ ਗੱਲਾਂ, ਆਪਾਂ ਸਹੀ ਜਾਗੇ ਉਹਦੀਆਂ ਸਾਰਾ ਦਿਨ ਆਪਾਂ ਸੁਣੀ ਚੱਲੋ, ਉਹ ਨਾ ਸੁਣੇ ਗੱਲਾਂ ਬਾਤਾਂ।
ਚੱਲ ਭਾਈ ਕੋਈ ਨੀ। ਚੱਲ ਕੋਈ ਨਹੀਂ, ਤੁਸੀਂ ਕਾਹਦੇ ਵਾਸਤੇ ਸੁਣਨੀਆਂ, ਜਿਵੇਂ ਸੋਥੋਂ ਲੋਟ ਆਉਂਦਾ ਉਵੇਂ ਕਰ ਲਓ। ਮੈਂ ਤਾਂ ਆਪਦੇ ਤਰਫੋਂ ਬਥੇਰਾ ਜ਼ੋਰ ਤਾਣ ਲਾ ਲਿਆ ਵੀ ਹਾਂ ਜੇ ਇਹਨਾਂ ਦੀ ਕੁੜੀ ਇਹਨਾਂ ਦੇ ਘਰੇ ਵਸ ਜੇ, ਜੇ ਇਹਨਾਂ ਦੀ ਕੁੜੀ ਵਸ ਜੇ, ਪਰ ਭਈ ਹੁਣ ਮੇਰਾ ਤਾਂ ਮੁਸ਼ਕਲ ਹੈ। ਆਪਾਂ ਤਾਂ ਜਿੰਨੀ ਬਾਹ ਸੀ ਲਾਤੀ, ਠੀਕ ਹੈ, ਪੁੱਤ ਮੇਰਾ ਜਾਇਆ ਆ, ਮੈਂ ਜਾਇਆ ਈ, ਸਾਰਾ ਟੱਬਰ ਜਾਇਆ ਅਸੀਂ ਤਾਂ, ਤੇ ਸਾਡੇ ਆਖੇ ਤੋਂ ਤਾਂ ਕੋਈ ਗੱਲ ਰਾਹ ਨਹੀਂ ਪਈ। ਤੂੰ ਪਾ ਹੁਣ ਜਿਵੇਂ ਰਾਹ ਪਾਉਣੀ।
ਇਹ ਜਵਾਕ ਕੀ ਪਾਊਗਾ, ਇਹਨੂੰ ਕੀ ਪਤਾਗਾ ਰਾਹ ਪਾਉਣ ਵਾਲੀ ਗੱਲ।
ਨਹੀਂ, ਮੇਰੀ ਗੱਲ ਸੁਣ ਭੂਆ, ਤੂੰ ਮੇਰੀ ਗੱਲ ਸੁਣ, ਕੱਲ ਉਹ ਆਇਆ ਇੱਥੇ ਬੈਠਾ ਹਨਾ ਬਾਈ, ਗੱਲਾਂ ਬਾਤਾਂ ਕੀਤੀਆਂ। ਹੁਣ ਅਸੀਂ ਘਰੇ ਥੋੜੀ ਬਾਉਣ ਵਾਸਤੇ ਭੈਣ ਨੂੰ ਭਾਈ ਆ, ਅਸੀਂ ਤਾਂ ਤੋਰਨੀ ਸੀ। ਤੂੰ ਦੱਸ, ਉਹ ਲਿਜਾਣ ਵਾਲੇ ਉਹਦੇ ਲੱਛਣ ਸੀਗੇ? ਗੱਲਾਂ ਕਿਹੋ ਜਿਹੀਆਂ ਕਰਦਾ ਸੀਗਾ ਲਿਜਾਣ ਵਾਲੇ, ਕੋਈ ਗੱਲਾਂ ਸੀਗੀਆਂ ਉਹਦੀਆਂ ਵੀ ਬੰਦਿਆਂ ਵਾਂਗੂ ਕਹਿੰਦਾ ਵੀ ਮੈਂ ਲੈ ਕੇ ਜਾਨਾ, ਵੀ ਅੱਗੇ ਤੋਂ ਨਹੀਂ ਕੁਛ ਕਹਿੰਦਾ ਹਨਾ, ਵੀ ਅਸੀਂ ਰਲ ਮਿਲ ਕੇ ਰਵਾਂਗੇ।
ਨਾ ਜੇ ਤਾਂ ਅੱਗੇ ਹੁਣ ਲੋਕਾਂ ਨੇ ਘਰੇ ਬਹਾਈਆਂ ਹੋਣ ਧੀਆਂ, ਫਿਰ ਤਾਂ ਮੈਂ ਘਰੇ ਬਹਾ ਲਾਂ ਉਹਨੂੰ। ਹੈ ਘਰੇ ਸੌਂਦੀਆਂ ਨਹੀਂ ਧੀਆਂ, ਕੋਈ ਮਾੜਾ ਮੋਟਾ ਹੋਈ ਗੱਲ ਕਰਦਾ ਉਹ ਕਰੇ ਸਾਡੇ ਨਾਲ, ਅਸੀਂ ਫੇਰ ਹੀ ਤੋਰ ਗਏ। ਉਹ ਤਾਂ ਗੱਲ ਨਹੀਂ ਕਰਦਾਗਾ, ਜਦੋਂ ਆਉਂਦਾਗਾ ਲੂਤ ਲੂਤ ਕਰਦਾ ਭੱਜ ਜਾਂਦਾਗਾ।
ਸਿਆਣਾ ਬਣਾ ਬੰਦਾ ਆਪ, ਉਹਨੂੰ ਵੀ ਦੇਖਣਾ ਚਾਹੀਦਾ ਮਾੜਾ ਮੋਟਾ ਭਾਈ, ਵੀ ਮੈਨੂੰ ਵੀ ਮਾੜਾ ਮੋਟਾ ਚੱਲ ਕੁਛ ਗੱਲਾਂ ਬਾਤਾਂ ਹੁੰਦੀਆਂ, ਮੈਨੂੰ ਵੀ ਸਹਿਣੀਆਂ ਚਾਹੀਦੀਆਂ ਹਨਾ।
ਉਹੀ ਤਾਂ ਗੱਲ ਆ, ਉਹੀ ਗੱਲ, ਇੱਕ ਅੱਧੀ ਗੱਲ ਸਾਨੂੰ ਆਖੇ, ਇੱਕ ਅੱਧੀ ਅਸੀਂ ਉਹਨੂੰ ਆਖ ਗਏ, ਚੱਲ ਆਪਦੇ ਘਰੇ ਜਵਾਕ ਲੈ ਜੇ।
ਹਾਂ ਚੱਲ ਜੇ ਇਹਦਾ ਕਸੂਰ ਹੋਵੇ ਅਸੀਂ ਉਹਨੂੰ ਵੀ ਕਹੀਏ, ਹੁਣ ਇਹ ਕੁੱਟ ਥੋੜੀ ਖਾਈ ਜਾਵੇ ਬਿਨਾਂ ਕਸੂਰ ਤੋਂ।
ਚੱਲ ਭਈ ਨਾ ਕੁੱਟ ਖਾਊਗੀ, ਪਰ ਤੁਸੀਂ ਇਹ ਸੋਚੋ ਵੀ ਇਹਦੀਆਂ ਜਵਾਕ ਰੁਲੀ ਜਾਂਦੇ, ਉਹਨਾਂ ਦਾ ਜਵਾਕਾਂ ਦਾ ਕੀ ਕਸੂਰ ਹੈ? ਕਰਨੀਆਂ ਭਰਨੀਆਂ ਮਾਂ ਪਿਓ ਦੀਆਂ ਤੇ ਉਹ ਜਵਾਕ ਐਵੇਂ ਭੁਗਤੀ ਜਾਂਦੇ ਆ ਵਿਚਾਰੇ ਸੰਨੇ ਸਨ।
ਜਵਾਕਾਂ ਮਾਰੇ ਤਾਂ ਅਸੀਂ ਤੜਫਦੇ ਆਂਗੇ, ਪਤਾ ਸਾਡੀ ਕਿੱਡੀ ਜਾਨ ਔਖੀ ਹੋਈ ਜਾਂਦੀ ਜਵਾਕਾਂ ਬਿਨਾਂ।
ਲੈ,
ਹੈਂ ਵੀ ਜਵਾਕ ਮਾਂ ਕਿਤੇ ਆ, ਪਿਓ ਕਿਤੇ ਆ, ਜਵਾਕ ਕਿਤੇ ਰੁਲੀ ਜਾਂਦੇ ਹੈਗੇ।
ਮੈਂ ਤਾਂ ਆਪ ਕਹਿੰਦੀ ਹਾਂ ਵੀ ਲੱਛਣ ਦੋਨਾਂ ਦੇ ਮਾੜੇ ਆ ਤੇ ਭੁਗਤੀ ਹੋ ਜਾਂਦੇ ਆ ਨਿਆਣੇ।
ਨਿਆਣੇ ਉਹਨਾਂ ਦਾ ਕੀ ਕਸੂਰ ਆ ਬੱਚਿਆਂ ਦਾ?
ਸਿਆਲ ਦਾ ਮਹੀਨਾ, ਕੋਈ ਰੋਟੀ ਟੁੱਕਦਾ ਨਹੀਂ, ਕੋਈ ਹੋਰ ਨਹੀਂ, ਉਹਨਾਂ ਨੂੰ ਟਾਈਮ ਸਿਰ ਨਹੀਂ। ਮਾਂ ਆਪਦੀ ਆਹਰ ਨਾਲ ਜਵਾਕਾਂ ਦੀ ਕੇਅਰ ਕਰਦੀ ਹੁੰਦੀ ਵੀ ਹੁਣ ਮੇਰੇ ਜਵਾਕ ਨਵਾਉਣੇ ਆ, ਹੁਣ ਮੈਂ ਚਾਹ ਕਰਕੇ ਪਿਉਣੀ, ਹੁਣ ਮੈਂ ਰੋਟੀ ਖਵਾਉਣੀ ਹੈ, ਤੇ ਉਹਨਾਂ ਦਾ ਇਹ ਨਹੀਂ ਪਤਾ ਉਹ ਭੁੱਖੇ ਫਿਰਦੇ ਆ ਕਿ ਤਿਹਾਏ ਫਿਰਦੇ।
ਭੁੱਖੇ ਤੜਕੇ ਹੱਥ ਨੇ ਪੁੱਛਦੀ ਏ ਬੇਬੇ, ਜਵਾਕਾਂ ਨੂੰ ਕੀ ਪੁੱਛਦੀ ਆ ਫੋਨ ਕਰਕੇ, ਜਵਾਕਾਂ ਨਾਲ ਗੱਲ ਹੀ ਨਹੀਂ ਕਰਾਉਂਦਾ, ਫਿਰ ਹੁਣ ਉਹ ਕੀ ਕਰੇ ਹਨਾ ਵੀ।
ਪੁੱਛਦੇ ਤਾਂ ਹੈਗੇ ਆ ਪੁੱਤ, ਫਿਰ ਉਹੀ ਗੱਲ ਆ।
ਭਾਈ ਉਹ ਇਹ ਤਾਂ ਪੁੱਛਦੀਆਂ ਫੋਨ ਕਰਕੇ, ਮੈਂ ਐ ਤਾਂ ਨਹੀਂ ਆਂਹਦੀ ਨਹੀਂ ਪੁੱਛਦੀਆਂ, ਪਰ ਜਿਹੜਾ ਕੋਲੇ ਜਵਾਕ ਨੂੰ ਆਪਦੇ ਹੱਥ ਨਾਲ ਚੀਜ਼ ਖਵਾਉਣੀ ਆ, ਕਿੱਥੇ ਤਾਂ ਕਿੱਥੇ ਫੋਨ ਤੇ ਪੁੱਛੀ, ਫੋਨ ਤੇ ਕੀ ਪਤਾ ਕੋਲੇ ਬੈਠਾ ਆਇਆਂ ਦਾ ਹੋਵੇ ਵੀ ਐਂ ਆਖੋ ਵੀ ਹਾਂ ਅਸੀਂ ਰੋਟੀ ਖਾ ਲਈ, ਭਾਵੇਂ ਚਾਰ ਡੰਗਾਂ ਦੇ ਭੁੱਖੇ ਹੋਣ ਜਵਾਕ।
ਜਦੋਂ ਸਾਡੇ ਨਾਲ ਗੱਲ ਹੀ ਨਹੀਂ ਕਰਾਉਂਦਾ, ਕੋਲੇ ਹੁੰਦਾ ਉਹਨੇ ਕਿੱਥੇ ਜਾਣਾਗਾ, ਕੋਲੇ ਜਵਾਕਾਂ ਦੇ ਹੁੰਦਾਗਾ, ਬੋਲਦਾ ਸਾਨੂੰ ਸੁਣੀ ਜਾਂਦਾ ਉਵੇਂ ਜੱਕਰ, ਜਦੋਂ ਜਵਾਕਾਂ ਨਾਲ ਗੱਲ ਹੀ ਨਹੀਂ ਕਰਾਉਂਦਾ ਸਾਡੀ। ਹੁਣ ਮੇਰੀ ਧੀ ਤਾਂ ਅੱਧੀ ਹੋ ਗਈ ਕਲਪ ਕਲਪ ਕੇ, ਮੈਂ ਕੀ ਕਰਾਂ ਹੁਣ?
ਉਹਦਾ ਮੇਨ ਗੱਲ ਤਾਂ ਭੂਆ ਉਹਦਾ ਸਾਡੀ ਬੇਇੱਜ਼ਤੀ ਕਰਨ ਆਇਆ ਸੀ ਇੱਥੇ ਕੱਲ।
ਹਾਂ, ਬੇਇੱਜ਼ਤੀ ਕਰਨ ਆਇਆ ਸੀ।
ਲੈਣ ਨਹੀਂ ਆਇਆ ਸੀ ਵੀ ਇਹਨਾਂ ਨੇ ਉੱਥੇ ਬਹਾ ਕੇ ਸਰਪੰਚ ਕੋਲ ਮੇਰਾ ਐਂ ਕੀਤਾ ਵੀ ਮੈਂ ਹੁਣ ਜਾਨਾ, ਵੀ ਮੈਂ ਕਰਕੇ ਉਹਨਾਂ ਨਾਲ ਇਲਾਹ ਪਾ।
ਚੱਲ
ਗੱਲ ਤਾਂ ਮੈਨੂੰ ਐਂ ਲੱਗਦੀ ਸੀਗੀ। ਉਹ ਤਾਂ ਮੇਰੇ ਨਾਲ ਵੀ ਲੜ ਪਿਆ ਉੱਥੇ ਬੈਠਾ।
ਹਾਂ, ਐਵੇਂ ਸੀ।
ਚੱਲ ਕੋਈ ਨਹੀਂ, ਮੈਂ ਜਾਨੀ ਆ, ਮੈਨੂੰ ਜੀਤੋਂ ਦੀ ਤੂੰ ਜਾਇਆ, ਮੈਂ ਜਾ ਕੇ ਉਹਦੀ ਮੂੰਹ ਦੀ ਗੱਲ ਪੁੱਛਣੀ ਭਾਈ। ਚੰਗਾ ਤਾਂ ਉਹਨੇ ਕਰਿਆ ਨਹੀਂ, ਮੈਂ ਕਦੋਂ ਕਹਿੰਦੀ ਵੀ ਉਹਨੇ ਚੰਗਾ ਕਰਿਆ।
ਅਸੀਂ ਤਾਂ ਜਮਾ ਨੱਕੋ ਨੱਕ ਹਾਰੇ ਬੈਠੇ ਆਂਗੇ। ਮੈਂ ਤਾਂ ਐਂ ਨੀ ਵੀ ਕਿਹੜੇ ਵੇਲੇ ਆਪਦੇ ਜਵਾਖੜੀ ਘਰੇ ਜਾਵੇ, ਆਪਦੇ ਜਵਾਕਾਂ ਨੂੰ ਸੰਭਾਲੇ ਜਾ ਕੇ।
ਹੋਰ।
ਆ ਚਾਹ ਪੀ ਲਓ।
ਚਾਹ ਲੈ ਲਾ ਭੂਆ, ਕੋਈ ਗੱਲ ਨਹੀਂ।
ਕੋਈ ਨੀ, ਤੂੰ ਜਾ ਆ, ਗੱਲਬਾਤ ਉਹਦੇ ਨਾਲ ਕਰਿਆ। ਅਸੀਂ ਕੀ ਉਹਨੂੰ ਕਹਿਣਾਗਾ, ਅਸੀਂ ਤਾਂ ਕੁਛ ਨਹੀਂ ਕਹਿੰਦੇ ਕਿ ਆਪਦਾ ਭਾਈ ਆਹ ਜਿਹੜੀ ਮੰਗ ਮੰਗਾਂਗਾ ਉਹਦੀਆਂ, ਉਹਨਾਂ ਦਾ ਆਪਦਾ ਸਾਡੇ ਨਾਲ ਉਹ ਕਰ ਲੇ।
ਹਾਂ, ਮੈਂ ਤਾਂ ਭੂਆ ਉਦੋਂ ਐਂ ਵੀ ਕਹਤਾ ਸੀ, ਬੇਬੇ ਨੂੰ ਪੁੱਛ ਲੈ ਤੇਰੇ ਸਾਹਮਣੇ, ਚੱਲ ਆਪਾਂ ਕਰ ਕਰਾ ਦਾਂਗੇ ਕੁਛ ਹਨਾ।
ਹਾਂ ਹਾਂ।
ਵੀ ਮਾੜਾ ਮੋਟਾ ਕੁਛ ਲੈ ਦੇ ਦਾਂਗੇ ਜੇ ਉਹ ਕਹਿੰਦਾ ਤਾਂ।
ਵੇ ਤੂੰ ਸਾਰਾ ਛੱਡ, ਤੂੰ ਮੈਨੂੰ ਇਹ ਦੱਸ ਵੀ ਕੋਈ ਤੂੰ ਦੱਸ ਹੁਣ ਤੇਰਾ ਦਿਮਾਗ ਕੀ ਕਹਿੰਦਾ ਵੀ ਕਿਹੜੇ ਲੋਟ ਉਹ ਸੂਤ ਆਊ?
ਦਿਮਾਗ ਤਾਂ ਮੇਰਾ ਤਾਂ ਭੂਆ ਮੈਨੂੰ ਤਾਂ ਮੈਂ ਤਾਂ ਹੁਣ ਦੇਖਦਾ ਕੋਈ ਕਰਦਾ ਉਹਦੇ ਦੋਸਤ ਨਾਲ ਕਿਸੇ ਨਾਲ ਰਹਿ, ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦਾ। ਹੁਣ ਅਸੀਂ ਤਾਂ ਚੰਗੀ ਭਲੀ ਇਹ ਬੈਠੀ ਆ, ਜੇ ਇਹਨੇ ਇਹਦੀ ਕੋਈ ਗਲਤੀ ਹੋਵੇ ਅਸੀਂ ਵੀ ਇਹਨੂੰ ਕਹੀਏ ਹਨਾ, ਫਿਰ ਵੀ ਅਸੀਂ ਇਹਨੂੰ ਕਹੀਏ।
ਬਸ ਸੱਤਰ ਮਾਰ ਕੇ ਸਮਝਾ ਲੈ ਜੇ ਮੇਰੀ ਧੀ ਚ ਗਲਤੀ ਹੋਵੇ।
ਹਾਂ।
ਮੈਂ ਹੁਣ ਦੋਸਤ ਨਾਲ ਕੀ ਰਾਏ ਕਰਦਾ, ਕੀ ਦੋਸਤ ਤੈਨੂੰ ਮੱਤ ਦੇਣਗੇ? ਇਹੋ ਜਿਹੇ ਦੋਸਤ ਨਾਲ ਨਾ ਕਿਸੇ ਨਾਲ ਰਾਏ ਕਰਨੀ ਜਿਹੜਾ ਕੋਈ ਪੁੱਠੀ ਮੱਤ ਦੇਵੇ। ਮੁੜ ਕੇ ਜਮੀ ਨਾ ਘਰ ਤਾਂ ਨਾ ਘਾਟ ਤਾਂ ਰਹਿਣਾ ਤੂੰ।
ਨਹੀਂ ਨਹੀਂ, ਇਹੋ ਜਿਹਾ ਨਹੀਂ ਮੈਂ ਕੁਝ ਕਰਦਾ ਉਹਦਾ, ਕੋਈ ਨਾ ਉਹਦੇ ਡੈਡੀ ਨਾਲ ਅਸੀਂ ਗੱਲਬਾਤ ਕਰਕੇ, ਉਹਦਾ ਡੈਡੀ ਥਾਣੇਦਾਰ ਆ, ਕੋਈ ਨਾ ਸਮਝਦਾਰ ਆ।
ਹਾਂ ਵੀ ਚੱਲ ਕੋਈ ਕਹਿ ਸੁਣ ਕੇ ਆਪਾਂ ਤੋਰ ਦਿੰਨੇ ਆ ਉਹਦੇ ਹੱਥੀਂ।
ਉਹ ਤੋਂ ਰਹਿ ਲੈਣਾ ਮੈਂ ਕੋਈ ਨਾ।
ਬਾਈ ਬਣ ਕੇ ਨਾ ਕੋਈ ਕੰਮ ਹੋਰ ਨਾ ਜਮਾ ਹੀ ਵਿਗਾੜ ਲਿਓ। ਆ ਗੱਲ ਬਣਦੀ ਬਣਦੀ ਜੇ ਵਿਗੜ ਗਈ ਨਾ, ਫਿਰ ਲੋਟ ਹੀ ਨਹੀਂ ਆਉਣੀ ਗੀ।
ਕੰਮ ਨਹੀਂ ਮੈਂ ਵਿਗਾੜਦਾ, ਕੋਈ ਨਾ, ਮੈਂ ਤਾਂ ਸਹੀ ਕਰੂੰਗਾ ਸਾਰਾ ਕੰਮ ਮੈਂ ਦੇਖ।
ਨਹੀਂ ਪੁੱਤ, ਸਿਆਣੇ ਬਣੀਦਾ ਹੁੰਦਾਗਾ ਜੇ ਹੁਣ
ਕੀ ਸਹੀ ਕਰੇਂਗਾ? ਤੈਨੂੰ ਹਜੇ ਇੰਨਾ ਨਹੀਂ ਪਤਾ ਦੁਨੀਆਦਾਰੀ ਦਾ, ਤੈਨੂੰ ਕੀ ਪਤਾ ਦੁਨੀਆਦਾਰੀ ਦਾ?
ਉਹ ਫਿਰ ਸਾਰੀ ਉਮਰ ਥੋੜੀ ਕੁੱਟ ਖਾਈ ਜਾਏਂਗੀ ਹੁਣ।
ਮੇਰੇ ਕਰਮਾਂ 'ਚ ਹੀ ਜਦੋਂ ਕੁੱਟ ਲਿਖੀ ਆ, ਖਾਈ ਜਾਊਂਗੀ ਕੁੱਟ। ਹਾਂ, ਹੁਣ ਜਵਾਕਾਂ ਕਰਕੇ ਤਾਂ ਮੈਨੂੰ ਕੁੱਟ ਵੀ ਝੱਲਣੀ ਪਊ ਉਹਦੀ।
ਹੁਣ ਉਹ ਕੱਲ ਪਰਸੋਂ ਆਇਆ ਸੀ ਜਦੋਂ ਲੈਣ, ਉਹਦੀ ਕੋਈ ਬੰਦਿਆਂ ਵਾਲੀ ਗੱਲ ਸੀਗੀ ਕੋਈ? ਉਹ ਤਾਂ ਐ ਸੀਗਾ ਜੇ ਇਹਨੂੰ ਲੈ ਜਾਂਦਾ ਫੇਰ ਜਾ ਕੇ ਉੱਥੇ ਢਾਹ ਲੈਂਦਾ, ਫੇਰ ਕੀ ਕਰਦੇ?
ਕਿੱਡੇ ਰੋਬ ਨਾਲ ਕਹਿੰਦਾ ਸੀ ਪਾ ਲੀੜੇ, ਪਾ ਲੀੜੇ।
ਪਾ ਲੀੜੇ, ਹਾਂ।
ਹਾਂ।
ਉਹ ਇਹਨੂੰ ਫੇਰ ਸੱਟ ਲੈਂਦਾ ਉੱਥੇ ਜਾ ਕੇ ਘਰੇ ਲਿਆ ਕੇ, ਫੇਰ ਕੀ ਕਰਦੇ?
ਸੱਟ ਲੈਂਦਾ। ਇਹ ਚੀਜ਼ ਤਾਂ ਫਿਰ ਉਹੀ ਗੱਲ, ਕੋਈ ਸੁਣਦਾ ਨਹੀਂ ਨਾ।
ਲੈ, ਕੋਈ ਸੁਣਦਾ ਨਹੀਂ। ਕੋਈ ਦਾ ਕੀ ਮਤਲਬ ਆ? ਨਾਲੇ ਤਾਂ ਮੈਂ ਬੈਠੀ ਆਂ ਆਪਦਾ ਘਰ-ਬਾਰ ਛੱਡੀ, ਨਾਲੇ ਹਜੇ ਤੇਰੀ ਮਾਂ ਨਾ ਕੋਈ ਨਾ ਕੋਈ ਇਹੋ ਜਿਹੀ ਖੁੰਦਕ ਛੱਡ ਕੇ ਜਾਊ, ਗੱਲ ਲਿਆਊ ਮੇਰੇ ਤੇ, ਗੱਲ ਲਿਆਊ ਮੇਰੇ ਤੇ।
ਭੂਆ, ਇਹ ਵੀ ਠੱਠ ਹੋਈ ਪਈ ਆ।
ਤੈਨੂੰ ਨਹੀਂ ਅਸੀਂ ਆਂਦੇ, ਤੈਨੂੰ ਨਹੀਂ ਆਂਦੇ।
ਇਹ ਵੀ ਕਲਪੀ ਜਾਂਦੀ ਹੈ ਦਿਨ ਰਾਤ, ਇਹ ਹੁਣ ਕੀ ਕਰੇ? ਇਹ ਵੀ ਕਹਿੰਦੀ ਆ ਵੀ ਉਹ ਟਿਕ ਜੇ।
ਮੈਂ ਤਾਂ ਬਾਹਲੀ ਦੁਖੀ ਹੋਈ ਪਈ ਹੈਗੀ।
ਫਿਰ ਮੇਰੇ ਤੇ ਲਾਉਣਾ ਗੁੱਸਾ ਉਹਦੇ ਵਾਲਾ। ਮੈਂ ਤਾਂ ਤੁਹਾਡੇ ਨਾਲ ਬਰਾਬਰ ਲੌਂਕਦੀ ਤੁਰੀ ਫਿਰਦੀ ਐ, ਤੁਹਾਡੇ ਮੂਹਰੇ ਹੋ ਹੋ ਡਿੱਗਦੀ ਐ ਵੀ ਚੱਲ ਜੇ ਮੇਰੇ ਭਰਾ ਦਾ ਘਰ ਲੋਟ ਆ ਜੇ, ਮੇਰੇ ਭਰਾ ਦਾ ਘਰ ਲੋਟ ਆ ਜੇ, ਮੈਂ ਮੇਰੀ ਭਤੀਜੀ ਨੂੰ ਝੋਲੀ ਪਾ ਕੇ ਲਗਈ ਸੀ। ਪਰ ਤੇਰੀ ਮਾਂ ਦੀਆਂ ਵਹਿਬਤਾਂ ਸਾਰੀ ਉਮਰ ਹੋ ਗਈ, ਇਹ ਤੀਵੀਂ ਨੇ ਵਹਿਬਤ ਨਹੀਂ ਛੱਡੀ ਆ।
ਭੂਆ, ਇਹ ਤਾਂ ਕਿੱਥੇ ਵਹਿਬਤਾਂ ਕਰਦੀ ਐ, ਇਹ ਤਾਂ ਉਹਦੇ ਪਿੱਛੇ ਕਰੀ ਜਾਂਦੀ ਐ ਵੀ ਚੱਲ ਉਹ ਮਾੜਾ ਮੋਟਾ ਕੁਝ ਹੋ ਜੇ, ਲੋਟ ਹੋ ਜੇ।
ਤੇ ਤੂੰ ਬਾਹਲਾ ਨਾ ਤੇਰੀ ਮਾਂ ਦਾ ਪੱਲਾ ਨਾ ਬੰਨਿਆ ਕਰ। ਆ ਇਹਦੀਆਂ ਵਹਿਬਤਾਂ ਹੀ ਐ ਸਾਰੀਆਂ, ਜਿੰਨੀਆਂ ਤੁਸੀਂ ਭੁਗਤੀ ਜਾਂਦੇ ਨਾ, ਇਹਦੀਆਂ ਕਰੀਆਂ ਵਹਿਬਤਾਂ ਹੀ ਐ।
ਲੈ ਦੇਖ ਲੈ, ਮੈਨੂੰ ਬੁਰਾ ਸਮਝਦੀ ਆ ਹਜੇ।
ਇਹ ਤਾਂ ਚੰਗੇ ਨੂੰ ਹੀ ਕਰਦੀ ਸੀ, ਇਹ ਤਾਂ ਚੰਗੇ ਨੂੰ ਹੀ ਕਰਦੀ ਸੀ, ਚੱਲ ਵੀ ਆਪਦਾ ਰਲ ਮਿਲ ਕੇ ਦੋਨੇ ਰਹਿ ਲੈਣਗੇ, ਕਦੇ ਕੁਛ ਦੇਤਾ, ਕਦੇ ਕੁਛ ਦੇਤਾ। ਇਹ ਤਾਂ ਚੰਗੇ ਨੂੰ ਹੀ ਕਰਦੀ ਸੀ ਜਵਾਕਾਂ ਨੂੰ।
ਇਹ ਤਾਂ ਤੂੰ ਨਾ ਕਹਿ। ਭੂਆ, ਇਹ ਗੱਲ ਤਾਂ ਤੂੰ ਨਾ ਹੀ ਕਹਿ ਮਾਂ ਨੂੰ। ਕਿਹੜੀ ਮਾਂ ਚਾਹੁੰਦੀ ਹੁੰਦੀ ਐ ਵੀ ਉਹਦੀ ਧੀ ਬਸਦੀ ਵਸਾਉਂਦੀ ਘਰੇ ਬੈਠੀ ਰਵੇ?
ਨਾ ਭਈ, ਮੈਂ ਕਦੋਂ ਕਹਿਨੀ ਐ ਵੀ ਮਾਂ ਐ ਚਾਹੁੰਦੀ ਹੁੰਦੀ ਐ, ਪਰ ਮਾਂ ਮਾੜਾ ਮੋਟਾ ਆਪਦੀ ਜ਼ਬਾਨ ਵੀ ਵੱਸ 'ਚ ਰੱਖ ਸਕਦੀ ਐ ਨਾ। ਤੇਰੀ ਮਾਂ ਤਾਂ ਮੈਨੂੰ ਹੀ ਲੱਗੀ ਪਈ ਐ, ਮੈਨੂੰ ਹੀ ਲੱਗੀ ਪਈ ਐ। ਐਂ ਤਾਂ ਦੇਖਦੀ ਨਹੀਂ ਵੀ ਇਹ ਵੀ ਸਾਡੇ ਨਾਲ ਤੁਰੀ ਫਿਰਦੀ ਐ, ਘਰ-ਬਾਰ ਛੱਡੀ ਬੈਠੀ ਆ ਆਪਦਾ।
ਬਿੰਦਰੇ, ਮੈਂ ਤੈਨੂੰ ਭਾਈ ਆਏਂ ਨਹੀਂ ਕਹਿੰਦੀ ਗੀ, ਮੈਂ ਦੁਖੀ ਹੋਈ ਬੋਲਦੀ ਹੈਗੀ।
ਫਿਰ ਦੁਖੀ ਹੋਈ ਨੇ ਮੈਨੂੰ ਹੀ ਬੋਲਣਾ।
ਭੂਆ, ਮੇਰੀ ਗੱਲ ਸੁਣ, ਬੇਬੇ ਨੇ ਅੱਜ ਤੱਕ ਕੀ ਮਾੜਾ ਕੀਤਾ? ਹੁਣ ਤੱਕ ਉਹਨਾਂ ਦਾ ਸਾਰਾ ਕੁਝ ਦਿੰਦੀ ਰਹੀ ਹੈ ਨਾ, ਕਦੇ ਕੁਛ ਦੇ ਆਈ, ਕਦੇ ਕੁਛ ਦੇ ਆਈ, ਵੀ ਸੌਖੇ ਵਸਦੇ ਰਹਿਣ ਆਪਦੇ ਘਰੇ, ਵੀ ਲੜਾਈ ਨਾ ਹੋਵੇ। ਹੁਣ ਉਹਨੇ ਜਦੋਂ ਮੰਗ ਹੀ ਏਡੀ ਵੱਡੀ ਚੀਜ਼ ਲਈ, ਹੁਣ ਬੇਬੇ ਥੋੜੀ ਹੱਥ ਵੱਸ ਚ, ਜੇ ਇਹਦੇ ਸਰਦਾ ਹੁੰਦਾ ਤੇ ਇਹ ਦੇ ਦਿੰਦੀ, ਮੈਨੂੰ ਵੀ ਨਹੀਂ ਇਹਨੇ ਪੁੱਛਣਾ ਸੀਗਾ।
ਜੇ ਪੁੱਤ ਤੈਨੂੰ ਪਹਿਲਾਂ ਨਹੀਂ ਪੁੱਛਿਆ, ਤਾਂ ਹੀ ਤਾਂ ਉਹਨੂੰ ਮੂੰਹ ਪੈ ਗਿਆ ਵੀ ਮੈਨੂੰ ਚੀਜ਼ਾਂ ਮਿਲੀ ਜਾਂਦੀਆਂ। ਛੋਟੀ ਚੀਜ਼ ਹੀ ਮੰਗਦਾ ਹੁੰਦਾ ਪਹਿਲਾਂ ਅਗਲਾ, ਫੇਰ ਵੱਡੀ ਦੀ ਡਿਮਾਂਡ ਰੱਖਦਾ ਹੁੰਦਾ ਵੀ ਪਹਿਲਾਂ ਮੇਰੀ ਛੋਟੀ ਮੰਗ ਸੀ ਜਿਹੜੀ ਪੂਰੀ ਹੋ ਗਈ। ਇਹ ਤੂੰ ਗਾਹਾਂ ਵਾਸਤੇ ਸੋਚ ਲਈ।
ਉਹ ਹੁਣ ਉਹੀ ਤਾਂ ਚੱਕਰ ਆ, ਹੁਣ ਉਹੀ ਤਾਂ ਪਛਤਾਈ ਜਾਂਦੇ ਆ। ਚੱਲ ਬੇਬੇ ਨੇ ਤਾਂ ਚੰਗੇ ਨੂੰ ਕੀਤਾ ਸੀਗਾ।
ਹੁਣ ਸਾਨੂੰ ਕੀ ਪਤਾ ਕਿ ਵੀ ਉਹ ਏਡਾ ਬੁਰਾ ਬਣ ਜਾਊਗਾ।
ਹਾਂ।
ਉਹਨੂੰ ਲਾਲਚ ਪੈਦਾ ਹੋ ਜਾਊਗਾ। ਆ ਤਾਂ ਸਾਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਸੀਗਾ।
ਬੇਬੇ ਨੇ ਕਦੇ ਕੋਈ ਤਿੱਥ ਤਿਉਹਾਰ ਨਹੀਂ ਛੱਡਿਆ, ਹਰ ਪ੍ਰੋਗਰਾਮ ਤੇ ਕੱਪੜੇ ਬਣਾ ਕੇ ਦੇਣੇ ਜਵਾਕਾਂ ਨੂੰ, ਉਹਨੂੰ ਲਹਿਦੇ ਬਣਾ ਕੇ ਦੇਣੇ, ਕਦੇ ਕੋਈ ਉਹਦੀ ਮੋੜੀ ਨਹੀਂ ਗੱਲ ਕਦੇ ਵੀ, ਹਨਾ। ਹੁਣ ਬੇਬੇ ਨੂੰ ਕੀ ਪਤਾ ਸੀਗਾ ਵੀ ਆਹ ਗੱਲਾਂ ਤੇ ਉਤਰਿਆ ਹੋਊਗਾ, ਹੁਣ ਕੁੱਟ ਕਟਹਿਰੇ ਤੇ ਆ ਗਿਆ ਉਹ ਤਾਂ।
ਨਾਲੇ ਭੂਆ, ਜਿਹਦੇ ਤੇ ਜ਼ੋਰ ਚੱਲਦਾ ਹੁੰਦਾ ਨਾ, ਉਹਨੂੰ ਹੀ ਕਿਹਾ ਜਾਂਦਾ ਹੁੰਦਾ।
ਚੱਲ ਕੋਈ ਨਹੀਂ।
ਹੁਣ ਜੇ ਤੇਰੇ ਤੇ ਜ਼ੋਰ ਚੱਲਦਾ ਹੈ, ਤਾਂ ਬੇਬੇ ਕਹਿ ਦਿੰਦੀ ਹੈ।
ਹੋਰ ਭੂਆ, ਤੇਰੇ ਹੁਣ ਤੈਨੂੰ ਹੀ ਅਸੀਂ ਕਹਿ ਸਕਦੇ ਹਾਂ, ਹੁਣ ਅਸੀਂ ਕਿਹਨੂੰ ਕਹੀਏ, ਹਨਾ?
ਚੱਲ ਕੋਈ ਨਹੀਂ।
ਬੇਬੇ ਦਾ ਵੀ ਤੇਰੇ ਤੇ ਹੱਕ ਆ, ਤਾਂ ਹੀ ਕਹਿੰਦੀ ਆ ਹੁਣ।
ਗੁੱਸੇ ਮਸਾਲੇ 'ਚ ਮੈਥੋਂ ਕੁਛ ਆਖਿਆ ਗਿਆ, ਚੱਲ ਕੋਈ ਨਹੀਂ, ਤੂੰ ਗੁੱਸਾ ਨਾ ਕਰ, ਤੂੰ ਵੀ ਸਾਡੇ ਮਾਰੀ ਫਿਰਦੀ ਹੈਗੀ।
ਹੋਰ।
ਅਸੀਂ ਕਿਹੜਾ ਐਂ ਕਹਿੰਦੇ ਵੀ ਭਾਈ ਤੂੰ ਸਾਡੀ ਗੱਲ ਸੁਣਦੀ ਨਹੀਂ, ਸੁਣਦੀ ਐ ਤੂੰ, ਫੋਨ ਕਰੇ ਤਾਂ ਉਹਦੀ ਆਉਣੀ ਹੈਗੀ।
ਚਾਹ ਲੈ ਲਾ ਭੂਆ ਤੂੰ, ਕੋਈ ਨਾ।
ਪੀ ਲੈ ਚਾਹ, ਕੋਈ ਨਹੀਂ।
ਚੱਲ ਮੈਂ ਜਾਨੀ ਆ ਚਾਹ ਪੀ ਕੇ।
ਤੂੰ ਚਾਹ ਪੀ ਕੇ ਪਤਾ ਲਿਆ ਵੀ ਕੀ ਆਂਦਾ ਗਾ ਉਹ।
ਹਾਂ, ਕੋਈ ਨਾ, ਬਾਕੀ ਮੈਂ ਦੇਖਦਾ, ਮੈਂ ਕੋਈ ਕਰਦਾ, ਕੋਈ ਤਾਂ ਲੱਭਦਾ ਕੋਈ ਗੱਲ ਕੋਈ।
ਨਾ ਵੀਰੇ, ਹਜੇ ਕਿਤੇ ਕੋਈ
ਇਹੋ ਜਿਹੇ ਹੱਲ ਤਾਂ ਨਾ ਕੋਈ ਨਹੀਂ ਲੱਭਣੇ ਪੁੱਤ, ਫੇਰ ਦੇਖਾਂਗੇ ਆਪਾਂ।
ਬਸ ਲੋੜ ਨਹੀਂ ਕਿਤੇ ਜਾਣ ਦੀ ਤੈਨੂੰ। ਦੇਖ, ਭੂਆ ਜਾਂਦੀ ਐ, ਆਪੇ ਗੱਲਬਾਤ ਕਰ ਲੂਗੀ।
ਹੋਰ ਇੱਕ ਵਾਰੀ ਢੰਗ ਨਾਲ ਹੀ ਕੋਈ ਗੱਲਬਾਤ ਕਰਕੇ ਫੇਰ ਹੀ ਤੋਰਾਂਗੇ ਬੇਬੇ।
ਹਾਂ ਹਾਂ, ਨਾ ਨਾ, ਕੋਈ ਨਹੀਂ ਪੁੱਤ।
ਐਂ ਫਿਰ ਦੂਜੇ ਕੁ ਦਿਨ ਫੇਰ ਕੰਜਰ ਕਲੇਸ਼ ਪਿਆ ਰਹਿੰਦਾ, ਫਿਰ ਐਂ ਲੋਟ ਨਹੀਂ
ਚਾਹ ਪੀ ਲਓ।
ਲੈ ਚੱਲ ਠੀਕ ਹੈ, ਮੈਂ ਜਾਨੀ ਆ ਭਾਈ।
ਆਉਂਦਾ ਗਾ।
ਜਾ, ਜਾ ਕੇ ਆ ਫਿਰ।
ਚੰਗਾ।
ਚੱਲ ਚੰਗਾ ਭੂਆ।
ਚੱਲ ਭੂਆ।
ਚੰਗਾ।
ਮੈਂ ਛੱਡ ਆਉਣਾ ਨਹੀਂ ਤਾਂ।
ਬਸ ਵਗ ਜੂੰਗੀ।
ਠੀਕ ਆ।
ਲੈ ਦੇਖ ਲੈ, ਸਾਰੀ ਗੱਲ ਮੇਰੇ ਤੇ ਲਿਆਉਂਦੀ ਹੈਗੀ। ਮੈਂ ਭਲਾ ਕੀ ਕਿਹਾ ਸੀ ਉਹਦੇ ਨੂੰ?
ਚੱਲ ਕੋਈ ਨਾ ਬੇਬੇ, ਉਹ ਭੂਆ ਨੂੰ ਤਾਂ
ਬੇਬੇ।
ਮਾੜੇ ਜਿਹੇ ਨਾ ਭਟਕ ਜਾਂਦੀ ਹੈ ਮੇਰੇ ਤੇ ਤਾਂ।
ਚੱਲ ਕੁਛ ਨਹੀਂ ਹੁੰਦਾ।
ਮੇਰੀ ਗੱਲ ਸੁਣ ਬੇਬੇ, ਆਪਣੇ ਕਰਕੇ ਨਾ ਉਹ ਆਪਣੇ ਚ ਦੇਖ ਤੁਰੀ ਫਿਰਦੀ ਹੈਗੀ ਐ, ਇੰਨੇ ਗੇੜੇ ਲਾਤੇ ਉਹਨੇ, ਨਹੀਂ ਤਾਂ ਘਰੇ ਉਹਨੂੰ ਵੀ ਕੰਮ ਹੈਗੇ ਆ।
ਹੋਰ ਆਪਦੀ ਸਾਰਾ ਕੰਮ ਕਾਰ ਛੱਡੀ ਫਿਰਦੀ ਹੈ ਬੇਬੇ।
ਫਿਰ ਮੈਂ ਉਹਨੂੰ ਕਿਹੜਾ, ਮੈਂ ਉਹਨੂੰ ਮਾੜਾ ਕਦੋਂ ਕਹਿੰਦੀ ਆ? ਮੈਂ ਤਾਂ ਉਹਨੂੰ ਚੰਗਾ ਹੀ ਆਂਦੀ ਆ ਵੀ ਚੱਲ ਆਪਣੇ ਮਗਰ ਮੂਹਰੇ ਫਿਰਦੀ ਆ, ਕੀ ਆਪਣੀ ਉਹੀ ਗੱਲ ਤਾਣੀ ਸੁਲਝੀ ਜਾਵੇ।
ਤੂੰ ਕਹਿੰਦੀ ਤਾਂ ਨਹੀਂ ਕੁਛ, ਫੇਰ ਵੀ ਤੇਰੇ ਮੂੰਹੋਂ ਕੋਈ ਨਾ ਕੋਈ ਗੱਲ ਨਿਕਲ ਜਾਂਦੀ ਹੈ ਨਾ, ਜਦੋਂ ਉਹਨੂੰ ਐ ਲੱਗਦਾ ਵੀ ਮੈਨੂੰ ਹੀ ਕਹੀ ਜਾਂਦੀ ਹੈ।
ਹੋਰ ਹੁਣ ਉਹ ਆਪਣੇ ਪਿੱਛੇ ਤੁਰੀ ਫਿਰਦੀ ਆ ਆਪਦੀ ਕਬੀਲਦਾਰੀ ਛੱਡ ਕੇ, ਕੋਈ ਗੱਲ ਨਹੀਂ, ਉਹਨੂੰ ਵੀ ਬਥੇਰਾ ਫਿਕਰ ਆ।
ਫਿਰ ਆਏ ਤਾਂ ਹੁਣ ਨਿਕਲ ਹੀ ਜਾਂਦੀ ਕੋਈ ਨਾ। ਹਾਂ, ਆਏ ਤਾਂ ਮੈਨੂੰ ਪਤਾ, ਕੋਈ ਨੀ ਕੋਈ ਨੀ, ਆਏ ਤਾਂ ਮੈਂ ਕਿਹੜਾ ਇੰਨਾ ਉਹਨੂੰ ਕਹਿੰਦੀ ਆ ਪੁੱਤ, ਮਾੜੇ ਜਿਹੇ ਨਾਲ ਉਹਦਾ ਆਖੇਂਗੀ, ਕਹਿੰਦੀ ਉਹ ਹੋ ਜਾਂਦੀ ਆ।
ਚੱਲ ਚੰਗਾ, ਚਾਹ ਪੀ ਲਓ ਤੁਸੀਂ।
ਕੋਈ ਨਾ ਬੇਬੇ, ਕੋਈ ਹੋ ਜੂਗਾ ਹੱਲ, ਕਰਦੇ ਆ ਕੋਈ ਹੱਲ, ਮੈਂ ਦੇਖਦਾ ਕੁਛ। ਹੂੰ।
ਆ ਪੀ ਲੈ ਚਾਹ ਦੀ ਘੁੱਟ।
ਹਾਂ, ਬਾਕੀ ਮੈਂ ਮਾੜਾ ਜਿਹਾ ਸ਼ਹਿਰ ਜਾ ਕੇ ਆਉਂਗਾ ਅੱਜ, ਮੈਂ ਦੇਖਦਾ ਕੁਛ, ਚੰਗਾ।
ਨਾ ਕੋਈ ਨੀ ਕੋਈ ਨੀ, ਜਾਇਆ ਤੂੰ ਤੇ ਆਪਦਾ ਕੰਮ ਧੰਦੇ ਤੇ ਜਾ ਭਾਈ।
ਹਾਂ।
ਕੋਈ ਨੀ, ਇਹ ਜਾਂਦੀ ਤੇਰੀ ਭੂਆ, ਤੇਰੀ ਭੂਆ ਨੂੰ ਗੱਲਬਾਤ ਕਰਿਆ ਹੁਣ ਕੀ ਕਰਦੀ ਹੈ ਇਹ।
ਕੋਈ ਨਾ, ਆਪਾਂ ਕਰ ਲਾਂਗੇ ਲੋਟ ਉਹਨੂੰ, ਕੋਈ ਨਾ ਆ ਜੂਗਾ ਹਿਸਾਬ ਚ। ਹੂੰ।
ਚੰਗਾ ਫਿਰ ਆ ਚਾਹ ਦੀ ਘੁੱਟ ਪੀ ਲਾ।
ਚੱਲ ਮੈਂ ਆਉਣਾ ਫਿਰ। ਮੈਂ ਕਰਦਾ ਉਹਨੂੰ ਫੋਨ ਜਾ ਕੇ, ਮਿਲਦੇ ਆ ਉਹਨੂੰ ਫਿਰ, ਬਹਿਣੇ ਆ। ਕੋਈ ਨਾ ਕੋਈ ਤਾਂ ਸਕੀਮ ਮੈਂ ਲਾਉਂਗਾ ਕੋਈ ਨਾ। ਐਂ ਨਹੀਂ ਲੋਟ ਆਉਂਦਾ, ਐਂ ਕਿੰਨਾ ਕੁ ਚਿਰ ਕੁੱਟ ਖਾਈ ਜਾਊਗੀ ਭੈਣ। ਕਰਦਾ ਮੈਂ ਹੱਲ ਕੋਈ।